ਸਮਾਣਾ ਤੇ ਨਾਲ ਲੱਗਦਾ ਪਿੰਡ ਕਾਨਗੜ ਭੋਤਨਾ 'ਚ ਪਿਛਲੇ ਸਾਲ ਨਵਾਂ ਸੂਆ ਬਣਾਇਆ ਗਿਆ ਸੀ। ਜ਼ਿਕਰਯੋਗ ਹੈ ਕਿ ਪਿਛਲੀ ਵਾਰ ਵੀ ਇਸ ਸੂਏ 'ਚ ਪਾਣੀ ਛੱਡਣ ਨਾਲ ਟੁੱਟ ਗਿਆ ਸੀ, ਜਿਸ ਕਾਰਨ ਕਿਸਾਨ ਦੀ ਫਸਲ ਸਾਰੀ ਖਰਾਬ ਹੋ ਗਈ ਸੀ। ਬੀਤੇ ਦਿਨੀ ਇਹ ਸੂਆ ਦੁਬਾਰਾ ਤੋਂ ਇੱਕ ਵਾਰ ਫਿਰ ਟੁੱਟ ਗਿਆ, ਜਿੱਥੇ ਕਿਸਾਨਾਂ ਦਾ ਇਸ ਵਾਰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਸਾਨ ਸੰਦੀਪ ਸਿੰਘ, ਅੰਮ੍ਰਿਤਪਾਲ ਸਿੰਘ ਕਿਹਾ ਇਹ ਸੂਆ ਬਣਦੇ ਸਾਰ ਹੀ ਟੁੱਟਣ ਲੱਗ ਗਿਆ ਸੀ। ਅਸੀਂ ਇਸ ਦੀਆਂ ਤਰੇੜਾਂ ਖੁਦ ਸੀਮਿੰਟ ਲਗਾ ਕੇ ਬੰਦ ਕੀਤੀਆਂ ਪਰ ਜਦੋਂ ਕੋਈ ਵੀ ਅਧਿਕਾਰੀ ਇੱਥੇ ਆਉਂਦਾ ਤਾਂ ਖਾਨਾ ਪੂਰਤੀ ਕਰਕੇ ਚਲਾ ਜਾਂਦਾ। ਇਸ ਸੂਏ ਵਿੱਚ ਹੋਈ ਘਪਲੇਬਾਜ਼ੀ ਜਾਂਚ ਦਾ ਵਿਸ਼ਾ ਹੈ ਕਿ ਕਿੰਨੇ ਕੁ ਕਰਪਸ਼ਨ ਇਸ ਸੂਏ ਨੂੰ ਬਣਾਉਣ ਨੂੰ ਲੈ ਕੇ ਹੋਈ ਹੋਣੀ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਵਾਈਟ ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਬਾਈ ਜੀ, ਤੁਹਾਡਾ ਨਾਮ? ਬਾਈ ਜੀ, ਤੁਹਾਡਾ ਨਾਮ?
ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਇਹ ਜਿਹੜਾ ਸੂਆ ਬਣਿਆ ਕਦੋਂ ਬਣਿਆ ਸੀ ਇਹ?
ਇਹ ਪਿਛਲੇ ਸਾਲ ਪਿਛਲੇ ਸਾਲ ਬਣਿਆ ਜੀ।
ਪਿਛਲੇ ਸਾਲ ਬਣਿਆ ਸੀਗਾ। ਕਿਵੇਂ ਲੱਗਦਾ ਵੀ ਇਹਦੇ ਤੇ ਹੁਣੇ ਨਾਲ ਇੰਨੀਆਂ ਤਰੇੜਾਂ ਆਉਣ ਲੱਗ ਗਈਆਂ? ਪਿਛਲੀ ਵਾਰ ਕਿੰਨਾ ਕੁ ਨੁਕਸਾਨ ਹੋਇਆ ਸੀ, ਕੋਈ ਐਸਟੀਮੇਟ?
ਪਿਛਲੀ ਵਾਰੀ ਪੂਰਾ ਨੁਕਸਾਨ, ਕਣਕ ਮਰ ਗਈ ਸੀ।
ਹੂੰ
ਤੇ ਹੁਣ ਵੀ ਆ ਝੋਨਾ ਸਾਰਾ ਡੁੱਬ ਗਿਆ ਸੀ। ਆ ਦੇਖ ਲਓ ਹਾਲ ਕੀ ਆ ਤੁਸੀਂ।
ਹੂੰ
ਤੇ ਇਸ ਹਾਲ ਨਾਲ ਤੇ ਇਹ ਝੋਨਾ ਵੀ ਮਾਰ ਦੂਗੇ।
ਹੂੰ
ਪਿਛਲੀ ਵਾਰੀ ਵੀ ਸਾ ਗਰੀਬ ਬੰਦੇ ਅਸੀਂ, ਆਹ ਦੋ ਕਿੱਲੇ ਪੈਲੀ ਸਾਰੀ ਕਿੱਥੋਂ ਅਸੀਂ ਪੂਰੇ ਕਰਾਂਗੇ?
ਹੂੰ
ਉਹ ਵੀ ਠੇਕੇ ਸੇ ਕਰੀਦੀ ਆ।
ਹੂੰ ਇਹ ਹੁਣ ਦੋ ਕਿੱਲੇ ਵਾਂਗੂ ਜਿਹੜੀ ਖਰਾਬ ਹੋਈ ਹੈ?
ਆਹ ਦੋ ਕਿੱਲੇ ਖਰਾਬ ਹੋ ਗਈ ਆ। ਆ ਪੱਠੇ ਸਾਰੇ ਖਰਾਬ ਹੋ ਗਏ, ਸਾਡੇ ਡੰਗਰ ਭੁੱਖੇ ਵੱਜੇ ਆ।
ਹੂੰ ਲੱਗਦਾ ਵੀ ਇਹ ਜਿਹੜਾ ਸੂਆ ਬਣਿਆ ਇਹਦੇ ਚ ਇੰਨੀਆਂ ਤਰੇੜਾਂ ਆ ਗਈਆਂ ਵੀ ਦੋ ਨੰਬਰੀ ਕੰਮ ਹੈ?
ਕਿੱਲਾ ਇੱਕ ਪੱਠਿਆਂ ਦਾ ਖਰਾਬ। ਦੋ ਨੰਬਰੀ ਕੰਮ, ਸੀਮੈਂਟ ਤੇ ਲਾਇਆ ਨਹੀਂ, ਨੇਰੀ ਮਿੱ- ਰੇਤਾ ਲੱਗੀ ਹੋਈ ਆ, ਮਿੱਟੀ ਲੱਗੀ ਹੋਈ ਨੇਰੀ।
ਹੂੰ ਨਹੀਂ, ਜਦੋਂ ਕੋਈ ਇਹਦੇ ਉੱਚ ਅਧਿਕਾਰੀ ਆਏ ਸੀਗੇ ਉਰੇ ਚੈੱਕ ਕਰਨ ਵਾਸਤੇ?
ਆਏ, ਉਹ ਵੇਖ ਕੇ ਚਲੇ ਜਾਂਦੇ, ਕੁਛ ਨਹੀਂ ਕਰਦੇ ਜੀ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਇਹ ਦੋ
ਆਣ ਕੇ ਬ- ਪੱਲਾ ਝਾੜ ਜਾਂਦੇ, ਆਣ ਕੇ ਕਹਿ ਦਿੰਦੇ ਬਸ ਕਰਾਉਂਦੇ ਆ ਕਰਾਉਂਦੇ ਆ ਜੀ, ਬਾਅਦ ਚ ਕੋਈ ਨਹੀਂ ਆਉਂਦਾ ਜੀ। ਹੁਣ ਕੱਲ ਆਏ ਸੀ ਵੇਖ ਕੇ, ਕਹਿੰਦੇ ਕੱਲ ਨੂੰ ਆ ਜੇਸੀਬੀ ਲਿਆ ਕੇ ਮਿੱਟੀ ਬਣਵਾਉਂਦੇ ਆ, ਅਜੇ ਤੱਕ ਤੇ ਕੋਈ ਆਇਆ ਹੀ ਨਹੀਂ।
ਹੂੰ
ਹੁਣ ਪਿੱਛੇ ਦੇਖ ਲਓ, ਬੰਨ ਲਾਏ, ਮਿੱਟੀਆਂ ਲਾ ਲਾ ਕੇ ਕਿੰਨੀਆਂ ਕੀ ਲਾਵਾਂਗੇ।
ਹੂੰ ਵੀ ਜਦੋਂ ਵੀ
ਇਹਦਾ ਨਾਲੇ ਨਾਲ ਇਹਦਾ ਸਟੇ ਆ ਇੱਕ, ਤੇ ਸਟੇ ਦੇ ਕਰਕੇ ਵੀ ਅਧਿਕਾਰੀ ਪਾਣੀ ਛਡਾ ਦਿੰਦੇ, ਪੈਸੇ ਖਾ ਜਾਂਦੇ ਪਿੱਛੋਂ ਲੈ ਕੇ।
ਅੱਛਾ। ਠੀਕ ਹੈ।
ਤਾਂ ਵੀ ਪਾਣੀ ਛਡਾ ਦਿੰਦੇ ਆ।
ਪੈਸੇ ਖਾ ਕੇ।